ਪਿਛਲੇ 2 ਦਿਨਾਂ ਦੇ ਵਿੱਚ ਦਸੂਆ ਪੁਲਿਸ ਸਟੇਸ਼ਨ ਦੇ ਵਿੱਚ ਵੱਖ-ਵੱਖ ਵਾਰਦਾਤਾਂ ਹੋਈਆਂ, ਜਿਹਦੇ ਵਿੱਚ FIR number 155, ਜਿਹੜੀ ਕਿ ਮਰਡਰ ਹੋਇਆ ਸੀਗਾ ਗੜਦੀਵਾਲ ਰੋਡ ਤੇ, ਔਰ ਉਹਦੇ ਵਿੱਚ ਬਲਾਈਂਡ ਮਰਡਰ ਸੀਗਾ। ਸਾਡੀ DSP Dasuya, SHO Dasuya and ਸਾਡੀ CIA DSP D and incharge CIA ਸਾਡੇ ਇਮੀਡੀਏਟਲੀ ਉੱਥੇ ਪਹੁੰਚੇ। ਟੈਕਨੀਕਲੀ ਔਰ ਦੂਜੇ ਸੋਸ਼ਲ ਮੀਡੀਆ ਤੋਂ, ਹੋਰ ਸੱਜੇ ਖੱਬਿਓਂ ਸਾਰੀਆਂ ਇਨਵੈਸਟੀਗੇਸ਼ਨ ਕਰਨ ਤੇ ਅਸੀਂ ਇਸ ਨਤੀਜੇ ਤੇ ਪਹੁੰਚ ਗਏ ਹਾਂ ਵੀ ਤਿੰਨ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਆ ਔਰ ਸਾਡੀਆਂ ਟੀਮਾਂ ਬਿਲਕੁਲ ਲਾਗੇ ਪਹੁੰਚ ਗਈਆਂ ਹੈਗੀਆਂ ਔਰ ਉਹ ਤਿੰਨ ਦੇ ਤਿੰਨ ਦੋਸ਼ੀ ਹੀ ਅਸੀਂ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ। ਔਰ ਵਜ੍ਹਾ ਰੰਜਿਸ਼ ਜਿਹੜੀ ਆ, ਉਹ ਆਫਟਰ ਅਰੈਸਟ ਹੀ ਮੈਂ ਕਲੀਅਰ ਕਰ ਸਕੂੰਗਾ। ਉਹ ਦੁਬਾਰਾ SSP ਸਾਹਿਬ ਵੀ ਸ਼ਾਇਦ ਪ੍ਰੈਸ ਕਾਨਫਰੰਸ ਕਰਨਗੇ, ਉਦੋਂ ਕਲੀਅਰ ਕਰ ਦਾਂਗੇ। ਪਰ ਦੋਸ਼ੀ ਸਾਡੇ ਤਿੰਨੇ ਇਹਦੇ ਚ ਨੋਮੀਨੇਟ ਹੋ ਗਏ ਆ ਔਰ ਸਾਡੀਆਂ ਟੀਮਾਂ ਨੇ ਡੇ ਐਂਡ ਨਾਈਟ ਮਿਹਨਤ ਕਰਦੇ ਹੋਏ ਇਹਨੂੰ ਟਰੇਸ ਕਰ ਲਿਆ ਹੈਗਾ ਔਰ ਮੋਸਟ ਪ੍ਰੋਬਬਲੀ ਸ਼ਾਮ ਤੱਕ ਅਸੀਂ ਉਹਦੀ ਅਪਡੇਟ ਵੀ ਦੇ ਦਾਂਗੇ ਤੁਹਾਨੂੰ।
ਸਰ, ਇੱਕ ਸਗਰਾਂ ਦੇ ਵਿੱਚ ਜਿਹੜੀ ਗੋਲੀ ਚੱਲੀ, ਉਹਦੇ ਬਾਰੇ?
ਹਾਂਜੀ, ਇੱਕ ਰਾਤੀ ਹੀ ਫਿਰ ਦੁਬਾਰਾ ਸਾਡੀਆਂ ਟੀਮਾਂ, ਈਵਨ CIA ਵਾਲੀਆਂ ਔਰ SHO ਔਰ DSP ਬਾਹਰ ਹੀ ਸੀਗੇ, ਮਰਡਰ ਦੀ ਤਫਤੀਸ਼ ਕਰ ਰਹੇ ਸੀ। ਇਸੇ ਦੌਰਾਨ ਸਾਨੂੰ ਰਾਤੀ ਇਨਫੋਰਮੇਸ਼ਨ ਆਈ, ਵਿਲੇਜ ਡਫਰਾ ਹੈਗਾ ਉੱਥੇ, ਸਗਰਾਂ, ਸੌਰੀ, ਸਗਰਾਂ ਪਿੰਡ ਰਾਤ ਨੂੰ ਸਮੇਂ ਇੱਕ ਕਰਿਆਨਾ ਸ਼ਾਪ ਆ ਤੇ ਨਾਲ ਉਹਦੀ ਚੱਕੀ ਹੈਗੀ ਆ ਬੰਦਿਆਂ ਦੀ। ਉਹਨਾਂ ਦੇ ਇਹਨਾਂ ਨੇ ਲੁੱਟ ਖੋਹ ਕਰਨ ਦੀ ਨੀਅਤ ਨਾਲ ਚਾਰ ਬੰਦੇ ਦਾਖਲ ਹੋਏ, ਇੱਕ ਮੋਟਰਸਾਈਕਲ ਤੇ ਬੈਠਾ ਰਿਹਾ, ਤਿੰਨ ਅੰਦਰ ਗਏ, ਜਿਹੜਾ ਕਿ ਬਹੁਤ ਹੀ ਬਹਾਦਰੀ ਨਾਲ ਉਹ ਸ਼ਾਪਕੀਪਰਸ ਨੇ ਔਰ ਉਹਨਾਂ ਦੇ ਜਿਹੜੇ ਨਾਲ ਦੇ ਪਰਿਵਾਰ ਦੇ ਮੈਂਬਰਾਂ ਨੇ ਉਹਨਾਂ ਦਾ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਸਕਫਲ ਦੇ ਵਿੱਚ ਇੱਕ ਬੰਦਾ ਸਾਡਾ ਜਿਹੜਾ ਸ਼ਾਪਕੀਪਰਸ ਆ, ਉਹ ਇੰਜਰਡ ਹੋ ਗਿਆ। ਉਹਨਾਂ ਦੇ ਬਿਆਨਾਂ ਤੇ ਅਸੀਂ ਸਖਤ ਕਾਰਵਾਈ ਕਰਦੇ ਹੋਏ 307 ਦੇ ਵਿੱਚ ਔਰ ਆਰਮਜ਼ ਐਕਟ ਦੇ ਵਿੱਚ ਔਰ ਵੱਖ-ਵੱਖ ਧਾਰਾਵਾਂ ਜਿਹੜੀਆਂ ਲੁੱਟ ਖੋਹ ਦੀਆਂ, ਉਹਦੇ ਵਿੱਚ ਅਸੀਂ FIR ਦਰਜ ਕੀਤੀ ਹੈ। ਔਰ ਇਸੇ ਦੌਰਾਨ ਸਾਡੀ ਟੀਮਾਂ ਕਿਉਂਕਿ ਬਾਹਰ ਹੀ ਸੀਗੀਆਂ ਸਾਰੀਆਂ, ਇਨਫੋਰਮੇਸ਼ਨ ਆਈ ਰਾਤ ਦੇ ਸਮੇਂ ਸਿਟੀ ਦੇ ਏਰੀਏ ਦੇ ਵਿੱਚ ਇੱਕ ਮੋਟਰਸਾਈਕਲ ਤੇ ਉਹ ਚਾਰ ਬੰਦੇ ਹੀ ਦੁਬਾਰਾ ਫਿਰ ਦੇਖੇ ਗਏ, ਜਿਸ ਨੂੰ ਸਾਡੀਆਂ ਟੀਮਾਂ ਚੇਜ਼ ਕਰ ਰਹੀਆਂ ਸੀ, ਜਿਹਦੇ ਵਿੱਚੋਂ ਇੱਕ ਬੰਦਾ ਜਿਹੜਾ ਸੀਗਾ ਉਹ ਮੋਟਰਸਾਈਕਲ ਤੋਂ ਉਹਨਾਂ ਦਾ ਪਿੱਛਾ ਕਰਦੇ ਹੋਏ ਨੱਠ ਭੱਜ ਦੇ ਵਿੱਚ ਡਿੱਗ ਪਿਆ ਔਰ ਉਹਨੇ ਨੱਠਣ ਦੀ ਕੋਸ਼ਿਸ਼ ਕੀਤੀ ਔਰ ਉਸ ਦੌਰਾਨ ਹੀ ਉਹਦੀ ਨੱਠ ਭੱਜ ਦੇ ਦੌਰਾਨ ਹੀ ਉਹਦੀ ਇੱਕ ਇੰਜਰਡ ਹੋ ਗਿਆ, ਉਹ ਹਸਪੀਟਲ ਫਿਰ ਐਡਮਿਟ ਕਰਾਇਆ। ਇਹ ਗਰੁੱਪ ਵੀ ਸਾਰਾ ਆਇਡੈਂਟੀਫਾਈ ਅਸੀਂ ਕਰ ਲਿਆ ਹੈਗਾ। ਇੱਕ ਬੰਦਾ ਜਿਹੜਾ ਹੈਗਾ ਹਸਪੀਟਲ ਐਡਮਿਟ ਹੈਗਾ, ਜਿਹਦੀ ਲੱਤ ਟੁੱਟ ਗਈ ਹੈਗੀ ਆ।
ਔਰ ਬਾਕੀ ਜਿਹੜੇ ਤਿੰਨ ਇਹਦੇ ਸਾਥੀ ਹੈਗੇ, ਇੱਕ ਦਸੂਹੇ ਦਾ ਹੈਗਾ, ਇੱਕ ਕਰਤਾਰਪੁਰ ਦਾ ਹੈਗਾ ਔਰ ਇੱਕ ਭੁਲੱਥ ਥਾਣੇ ਦਾ ਹੈਗਾ। ਇਹ ਵੀ ਟੀਮਾਂ ਸਾਡੀਆਂ ਲੱਗੀਆਂ ਹੋਈਆਂ, ਬਹੁਤ ਜਲਦੀ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਾਂਗੇ ਔਰ ਸਖਤ ਕਾਰਵਾਈ ਹੋਏਗੀ। ਔਰ ਮੈਂ ਦਸੂਹਾ ਵਾਸੀਆਂ ਨੂੰ ਬਹੁਤ ਹੀ ਕਹਾਂਗਾ ਵੀ ਇਹਨਾਂ ਨੇ ਬਹਾਦਰੀ ਨਾਲ ਜਿਹੜਾ ਕੰਮ ਕੀਤਾ ਹੈਗਾ ਔਰ ਉਮੀਦ ਕਰਦਾ ਇਸੇ ਤਰ੍ਹਾਂ ਹੀ ਜਿੱਦਾਂ ਰਾਤੀਂ ਪੁਲਿਸ ਨੂੰ ਸਹਿਯੋਗ ਮਿਲਿਆ ਸਾਰੇ ਸ਼ਹਿਰ ਵਾਸੀਆਂ ਦਾ, ਅੱਗੇ ਤੋਂ ਵੀ ਮਿਲਦਾ ਰਹੇਗਾ। ਔਰ ਇਹੋ ਜਿਹੇ ਜਿਹੜੇ ਮਾੜੇ ਬੰਦੇ ਆ, ਇਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਬਹੁਤ ਸਖਤ ਕਾਰਵਾਈ ਹੋਏਗੀ। ਇਹ ਬਿਲਕੁਲ ਬਰਦਾਸ਼ਤ ਕਰਨ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ, ਚਾਹੇ ਉਹ ਸਨੈਚਿੰਗ ਛੋਟੀ ਆ ਚਾਹੇ ਵੱਡੀ ਹੈਗੀ ਆ।
ਸਰ, ਇੱਕ ਕੈਂਥਾ ਦੇ ਵਿੱਚ ਰਾਤੀ ਇੱਕ ਸਿਕੰਦਰ ਮੱਛੀ ਵਾਲਾ, ਉਹਦੇ ਕੋਲ 1.5 ਕੁ ਲੱਖ ਰੁਪਏ ਦੀ ਖੋਹ ਹੋਈ, ਉਹ ਵੀ ਉਹਦੇ ਬਾਰੇ ਕੀ ਜਾਣਕਾਰੀ?
ਮੈਂ ਕਿਹਾ ਜੀ, ਇਹ ਜਿਹੜਾ ਗਰੁੱਪ ਹੈਗਾ ਆ, ਅਸੀਂ ਵੀ ਬਹੁਤ ਕਈ ਦਿਨਾਂ ਤੋਂ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ, ਕਿਉਂਕਿ ਰਾਤੀ ਹੀ ਇਹ ਗਰੁੱਪ ਕਲੀਅਰ ਹੋਇਆ ਹੈਗਾ ਆ। ਆਊਟ ਆਫ ਡਿਸਟ੍ਰਿਕਟ ਸੀਗਾ ਇਹ, ਸਿਰਫ ਇੱਕ ਬੰਦਾ ਇਹਨਾਂ ਦੀ ਇੱਥੋਂ ਹੈਲਪ ਕਰ ਰਿਹਾ ਸੀ ਜਿਹੜਾ ਦਸੂਏ ਦਾ ਸੀਗਾ। ਔਰ ਸਾਨੂੰ ਪੂਰੀ ਉਮੀਦ ਆ ਵੀ ਇਹ ਗਰੁੱਪ ਨੇ ਹੀ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋਈਆਂ, ਸਾਡੀਆਂ ਕਾਫੀ ਵਾਰਦਾਤਾਂ ਹੈਗੀਆਂ ਜਿਹੜੀਆਂ ਟਰੇਸ ਹੋ ਜਾਣਗੀਆਂ। ਸਾਡੀਆਂ ਟੀਮਾਂ ਸੀਆਈਏ ਦੀਆਂ ਔਰ ਦਸੂਹਾ ਐਸਐਚਓ ਸਾਹਿਬ ਵੱਲੋਂ ਅਦਰ ਡਿਸਟ੍ਰਿਕਟਸ ਦੇ ਨਾਲ ਵੀ ਅਸੀਂ ਸੀਆਈਏ ਦੇ ਨਾਲ ਟੱਚ 'ਚ ਹੈਗੇ ਆ, ਜਿਵੇਂ ਕਪੂਰਥਲੇ ਸੀਆਈਏ ਵਾਲਿਆਂ ਨਾਲ ਪਲੱਸ ਜਲੰਧਰ ਵਾਲਿਆਂ ਨਾਲ। ਔਰ ਕਿਉਂਕਿ ਇੰਟਰ ਕਹਿ ਲਈਏ ਡਿਸਟ੍ਰਿਕਟ ਇਹ ਗੈਂਗ ਇੱਕ ਤਰ੍ਹਾਂ ਨਾਲ ਬਣ ਗਿਆ ਸੀਗਾ, ਜਿਹਨੂੰ ਟਰੇਸ ਕਰਦੇ ਕਰਦੇ ਸਾਡੀਆਂ ਟੀਮਾਂ ਵੀ ਲੱਗੀਆਂ ਹੋਈਆਂ ਸੀਗੀਆਂ, ਪਰ ਰਾਤੀ ਸਾਨੂੰ ਸਫਲਤਾ ਮਿਲੀ ਹੈ। ਔਰ ਇੱਕ ਬੰਦੇ ਦੀ ਜਿਵੇਂ ਲੱਤ ਟੁੱਟ ਗਈ ਹੈਗੀ ਆ, ਉਹਦੇ ਦੀ ਇੰਟਰੋਗੇਸ਼ਨ 'ਚ ਹੀ ਸਾਰਾ ਗਰੁੱਪ ਨੰਗਾ ਹੋਇਆ ਹੈਗਾ।
ਸਰ, ਦਸੂਹਾ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੇਰੀ ਅਪੀਲ ਹੈ ਵੀ ਬਿਲਕੁਲ ਪੁਲਿਸ ਉਹਨਾਂ ਦੇ ਨਾਲ ਖੜੀ ਆ, ਡੇ ਐਂਡ ਨਾਈਟ ਖੜੀ ਹੈਗੀ ਆ। ਕਿਸੇ ਤਰ੍ਹਾਂ ਦੀ ਵੀ ਕੋਈ ਇਨਫੋਰਮੇਸ਼ਨ ਹੈਗੀ ਆ, ਪਲੀਜ਼ ਸਾਡਾ ਜਿਹੜਾ ਨੰਬਰ ਹੈਗਾ ਕੰਟਰੋਲ ਦਾ ਹੈਗਾ ਆ, ਐਸਐਸਪੀ ਸਾਹਿਬ ਦਾ ਹੈਗਾ, ਮੇਰਾ ਨੰਬਰ ਆਲਮੋਸਟ ਤਕਰੀਬਨ ਤਕਰੀਬਨ ਸਾਰਿਆਂ ਕੋਲ ਹੈਗਾ। ਜੇ ਉਹਨਾਂ ਨੂੰ ਲੱਗਦਾ ਵੀ ਲੋਕਲ ਇਨਫੋਰਮੇਸ਼ਨ ਦੇ ਕੇ ਲੀਕ ਹੋ ਜਾਂਦੀ ਹੈ, ਸਾਡਾ ਨਾਂ ਨਸ਼ਰ ਹੋ ਜਾਂਦਾ, ਪਲੀਜ਼ ਸਾਡੇ ਨਾਲ ਸ਼ੇਅਰ ਕਰਨ। ਉਹਨਾਂ ਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਏਗਾ ਇਨਫੋਰਮੇਸ਼ਨ ਦੇਣ ਵਾਲੇ ਦਾ। ਮਾੜੇ ਬੰਦਿਆਂ ਦੀ ਇਨਫੋਰਮੇਸ਼ਨ ਦਿਓ, ਚਾਹੇ ਉਹ ਡਰੱਗਸ ਵਾਲੇ ਆ, ਚਾਹੇ ਉਹ ਸਨੈਚਿੰਗਸ ਵਾਲੇ ਆ। ਬਿਲਕੁਲ ਜ਼ੀਰੋ ਟੋਲਰੈਂਸ ਹੈ, ਬਿਲਕੁਲ ਇਹ ਚੀਜ਼ ਬਰਦਾਸ਼ਤ ਨਹੀਂ ਔਰ ਸਖਤ ਕਾਰਵਾਈ ਹੋਏਗੀ। ਔਰ ਜੇਕਰ ਜਿਹੜਾ ਚੀਜ਼ ਲੱਗਦੀ ਆ ਪਬਲਿਕ ਨੂੰ ਵੀ ਪੁਲਿਸ ਵਾਲੇ ਮਿਲੇ ਹੋਏ ਆ, ਜੇ ਡੂਰਿੰਗ ਇਨਵੈਸਟੀਗੇਸ਼ਨ ਕਿਸੇ ਪੁਲਿਸ ਵਾਲੇ ਦੀ ਕੋਈ ਸ਼ਮੂਲੀਅਤ ਆਉਂਦੀ ਆ, ਕੋਈ ਇਮੀਡੀਏਟਲੀ ਉੱਤੇ ਸਖਤ ਕਾਰਵਾਈ ਹੋਏਗੀ। ਜੇ ਪਬਲਿਕ ਨੂੰ ਲੱਗਦਾ ਹੈਗਾ। ਬਲੈਕ ਸ਼ੀਪ ਹਰ ਜਗ੍ਹਾ ਹੁੰਦੀਆਂ, ਪਰੰਤੂ ਬਰਦਾਸ਼ਤ ਨਹੀਂ ਹੋਊਗਾ। ਜੋ ਪਹਿਲਾਂ ਹੋ ਗਿਆ ਹੋ ਗਿਆ, ਹੁਣ ਬਿਲਕੁਲ ਸਖਤ ਕਾਰਵਾਈ ਹੋਊਗੀ, ਬੇਸ਼ੱਕ ਕੋਈ ਵੀ ਹੋਵੇ, ਕਿਹੜੇ ਮਰਜ਼ੀ ਰੈਂਕ ਤੇ ਹੋਵੇ।
ਠੀਕ, thank you.